ਸਤਿ ਸ਼੍ਰੀ ਅਕਾਲ ਦੋਸਤੋ, Mind Kosh ਦੇ ਵਿੱਚ ਤੁਹਾਡਾ ਸਵਾਗਤ ਹੈ। ਇਹ ਇੱਕ ਇਨਫੋਰਮੇਟਿਵ ਪਲੇਟਫਾਰਮ ਹੈ ਜਿਸ ਦੇ ਵਿੱਚ ਜੌਬ ਅਲਰਟਸ, ਨੋਟੀਫਿਕੇਸ਼ਨ ਅਤੇ ਹੋਰ ਬਹੁਤ ਸਾਰੀ ਇਨਫੋਰਮੇਸ਼ਨ ਤੁਹਾਨੂੰ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਨੋਟੀਫਿਕੇਸ਼ਨ ਦੀ ਗੱਲ ਕਰੀਏ ਤਾਂ ਬੰਪਰ ਭਰਤੀਆਂ ਦਾ ਨੋਟੀਫਿਕੇਸ਼ਨ ਆਊਟ ਕੀਤਾ ਗਿਆ ਹੈ, ਜਿਸ ਦੇ ਵਿੱਚ ਤਿੰਨ ਹਜ਼ਾਰ ਸੱਤ ਸੌ ਬਾਰਾਂ ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਇਹਨਾਂ ਪੋਸਟਾਂ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਅਗਰ ਤੁਸੀਂ ਪਲੱਸ ਟੂ ਗ੍ਰੈਜੂਏਸ਼ਨ ਕੀਤੀ ਹੈ ਤਾਂ ਇਹਨਾਂ ਪੋਸਟਾਂ ਦੇ ਲਈ ਤੁਸੀਂ ਐਲੀਜੀਬਲ ਹੋ। ਤਨਖਾਹ ਦੀ ਗੱਲ ਕਰੀਏ ਤਾਂ ਉੱਨੀ ਹਜ਼ਾਰ ਨੌਂ ਸੌ ਤੋਂ ਲੈ ਕੇ ਤਰੇਹਠ ਹਜ਼ਾਰ ਤੱਕ ਪ੍ਰਤੀ ਮਹੀਨਾ ਤੁਹਾਨੂੰ ਸੈਲਰੀ ਇਸ ਦੇ ਵਿੱਚ ਦਿੱਤੀ ਜਾਏਗੀ। ਉਮਰ, ਯੋਗਤਾ, ਅਪਲਾਈ ਕਿਵੇਂ ਕਰੀਏ, ਪੂਰੀ ਜਾਣਕਾਰੀ ਇਸੇ ਵੀਡੀਓ ਦੇ ਵਿੱਚ ਮਿਲਣ ਵਾਲੀ ਹੈ। ਵੀਡੀਓ ਪੂਰੀ ਦੇਖਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਤਾਂ ਚੱਲਦੇ ਹਾਂ ਨੋਟੀਫਿਕੇਸ਼ਨ ਤੇ। ਨੋਟੀਫਿਕੇਸ਼ਨ ਦੀ ਗੱਲ ਕਰੀਏ ਤਾਂ ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਲੋਅਰ ਡਿਵੀਜ਼ਨ ਕਲਰਕ ਦੀਆਂ ਪੋਸਟਾਂ ਨੇ, ਜੂਨੀਅਰ ਸੈਕਟਰੀਏਟ ਅਸਿਸਟੈਂਟ ਦੀਆਂ ਪੋਸਟਾਂ ਨੇ, ਜਿਸ ਦੇ ਵਿੱਚ ਲੈਵਲ ਦੋ ਦੇ ਤਹਿਤ ਤੁਹਾਨੂੰ ਸੈਲਰੀ ਦਿੱਤੀ ਜਾਏਗੀ। ਉਸ ਤੋਂ ਬਾਅਦ ਡਾਟਾ ਐਂਟਰੀ ਆਪਰੇਟਰ ਹੈ, ਇਸ ਦੇ ਵਿੱਚ ਲੈਵਲ ਚਾਰ ਦੇ ਅੰਡਰ ਤੁਹਾਨੂੰ ਸੈਲਰੀ ਜਿਹੜੀ ਹੈ ਉਹ ਦਿੱਤੀ ਜਾਏਗੀ and data entry operator grade A ਦੀਆਂ ਪੋਸਟਾਂ ਨੇ, ਜਿਸ ਦੇ ਵਿੱਚ ਲੈਵਲ ਚਾਰ ਦੇ ਤਹਿਤ ਤੁਹਾਨੂੰ ਸੈਲਰੀ ਜਿਹੜੀ ਹੈ ਉਹ ਪ੍ਰੋਵਾਈਡ ਕਰਵਾਈ ਜਾਏਗੀ। ਇਹਨਾਂ ਪੋਸਟਾਂ ਦੇ ਲਈ ਅਪਲਾਈ ਤੁਸੀਂ ਕਰ ਸਕਦੇ ਹੋ। ਅਗਰ ਇੰਡੀਅਨ ਸਿਟੀਜ਼ਨ ਹੋ ਤਾਂ ਇਹਨਾਂ ਪੋਸਟਾਂ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਇਹਨਾਂ ਪੋਸਟਾਂ ਦੇ ਲਈ ਅਗਰ ਏਜ ਲਿਮਿਟ ਦੀ ਗੱਲ ਕਰੀਏ ਤਾਂ ਮਿਨੀਮਮ ਅਠਾਰਾਂ ਸਾਲ ਅਤੇ ਮੈਕਸਿਮਮ ਸਤਾਈ ਸਾਲ ਤੁਹਾਡੀ ਉਮਰ ਹੋਣੀ ਚਾਹੀਦੀ ਹੈ ਔਰ ਇਸ ਦੇ ਵਿੱਚ ਤੁਹਾਨੂੰ ਗਵਰਨਮੈਂਟ ਨੋਰਮਸ ਦੇ ਅੰਡਰ ਰਿਲੈਕਸੇਸ਼ਨ ਵੀ ਦਿੱਤਾ ਜਾਏਗਾ। ਐਸਸੀ ਐਸਟੀ ਦੇ ਲਈ ਪੰਜ ਸਾਲ ਦਾ, ਓਬੀਸੀ ਦੇ ਲਈ ਤਿੰਨ ਸਾਲ ਦਾ, P W B D unreserved ਦੇ ਲਈ ਦਸ ਸਾਲ ਦਾ, P W B D O B C ਦੇ ਲਈ ਤੇਰਾਂ ਸਾਲ ਦਾ ਔਰ P W B D S C S T ਦੇ ਲਈ ਪੰਦਰਾਂ ਸਾਲ ਦਾ ਰਿਲੈਕਸੇਸ਼ਨ ਜਿਹੜਾ ਹੈਗਾ ਤੁਹਾਨੂੰ ਇਸ ਦੇ ਵਿੱਚ ਦਿੱਤਾ ਜਾਏਗਾ। ਇਹਨਾਂ ਪੋਸਟਾਂ ਦੇ ਲਈ ਤੁਸੀਂ ਇਹਨਾਂ ਦਾ ਅਫੀਸ਼ੀਅਲ ਨੋਟੀਫਿਕੇਸ਼ਨ ਡਾਊਨਲੋਡ ਕਰਕੇ ਖੁਦ ਵੀ ਇਹ ਨੋਟੀਫਿਕੇਸ਼ਨ ਪੜ੍ਹ ਸਕਦੇ ਹੋ ਅਤੇ ਇਹਨਾਂ ਪੋਸਟਾਂ ਦੇ ਲਈ ਅਪਲਾਈ ਜਿਹੜਾ ਹੈਗਾ ਉਹ ਤੁਸੀਂ ਕਰ ਸਕਦੇ ਹੋ। ਫਰਦਰ ਡਿਟੇਲ ਦੀ ਗੱਲ ਕਰੀਏ ਤਾਂ ਤੋਂ ਜੋ ਐਪਲੀਕੇਸ਼ਨ ਫੀ ਰਹਿਣ ਵਾਲੀ ਹੈ, ਸੌ ਰੁਪਿਆ ਤੁਹਾਡੀ ਇੱਥੇ ਐਪਲੀਕੇਸ਼ਨ ਫੀ ਜਿਹੜੀ ਆ ਉਹ ਰਹਿਣ ਵਾਲੀ ਹੈ ਔਰ ਐਸਸੀ, ਐਸਟੀ ਅਤੇ ਵੂਮੈਨ ਦੇ ਲਈ ਇਸ ਦੇ ਵਿੱਚ ਕੋਈ ਵੀ ਫੀ ਜਿਹੜੀ ਹੈ ਉਹ ਨਹੀਂ ਰੱਖੀ ਗਈ। ਇਸ ਦੇ ਵਿੱਚ ਤੁਸੀਂ ਆਪਣੀ ਐਪਲੀਕੇਸ਼ਨ ਦੇ ਵਿੱਚ ਕਰੈਕਸ਼ਨ ਕਰ ਸਕਦੇ ਹੋ। ਦਸ ਪੰਜ ਦੋ ਹਜ਼ਾਰ ਚੌਵੀ ਤੋਂ ਗਿਆਰਾਂ ਪੰਜ ਦੋ ਹਜ਼ਾਰ ਚੌਵੀ ਦੇ ਦਰਮਿਆਨ ਇਹ ਵਿੰਡੋ ਓਪਨ ਹੋਏਗੀ। ਐਸਐਸਸੀ ਦੇ ਦੁਆਰਾ ਇਹ ਪੋਸਟਾਂ ਕੰਬਾਈਨ ਹਾਇਰ ਸੈਕੰਡਰੀ ਲੈਵਲ ਦੀਆਂ ਪੋਸਟਾਂ ਆਊਟ ਕੀਤੀਆਂ ਨੇ, ਜਿਨ੍ਹਾਂ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ ਅੱਠ ਚਾਰ ਦੋ ਹਜ਼ਾਰ ਚੌਵੀ ਤੋਂ। ਲਾਸਟ ਡੇਟ ਦੀ ਗੱਲ ਕਰੀਏ ਤਾਂ ਸੱਤ ਪੰਜ ਦੋ ਹਜ਼ਾਰ ਚੌਵੀ ਲਾਸਟ ਡੇਟ ਰਹਿਣ ਵਾਲੀ ਹੈ। ਇਸ ਦੇ ਵਿੱਚ ਫੀ ਜੋ ਤੁਸੀਂ ਸਬਮਿਟ ਕਰਵਾਣੀ ਹੈ ਅੱਠ ਪੰਜ ਦੋ ਹਜ਼ਾਰ ਚੌਵੀ ਤੱਕ ਕਰਵਾ ਸਕਦੇ ਹੋ। ਕਰੈਕਸ਼ਨ ਕਰਨੀ ਹੈ ਤਾਂ ਦਸ ਪੰਜ ਤੋਂ ਲੈ ਕੇ ਗਿਆਰਾਂ ਪੰਜ ਦੋ ਹਜ਼ਾਰ ਚੌਵੀ ਤੱਕ ਤੁਸੀਂ ਇਸ ਦੇ ਵਿੱਚ ਕਰੈਕਸ਼ਨ ਵੀ ਕਰ ਸਕਦੇ ਹੋ। ਤਾਂ ਟਾਇਰ ਵਨ ਦਾ ਐਗਜ਼ਾਮ ਹੋਏਗਾ, ਉਹ ਤੁਹਾਡਾ ਜੂਨ ਜੁਲਾਈ ਦੋ ਹਜ਼ਾਰ ਚੌਵੀ ਤੋਂ ਇਹ ਐਗਜ਼ਾਮ ਜਿਹੜੇ ਆ ਕੰਡਕਟ ਕਰਵਾਏ ਜਾਣਗੇ। ਹਾਲਾਂਕਿ ਜੁਲਾਈ ਦੀ ਡੇਟ ਇਹਨਾਂ ਨੇ ਮੈਂਸ਼ਨ ਜਿਹੜੀ ਹੈਗੀ ਆ ਉਹ ਕੀਤੀ ਹੋਈ ਆ। ਔਰ ਟਾਇਰ ਟੂ ਦਾ ਜੋ ਐਗਜ਼ਾਮ ਹੋਏਗਾ, ਉਸ ਦਾ ਵੀ ਜਿਹੜਾ ਹੈਗਾ ਉਹ ਸ਼ਡਿਊਲ ਇਹ ਮੈਂਸ਼ਨ ਜਿਹੜਾ ਜਲਦੀ ਹੀ ਕਰ ਦੇਣਗੇ। ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨ ਦੇ ਲਈ ਤੁਸੀਂ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੇ ਵਿਜ਼ਿਟ ਕਰ ਸਕਦੇ ਹੋ, ਇਹ ਅਫੀਸ਼ੀਅਲ ਨੋਟੀਫਿਕੇਸ਼ਨ ਡਾਊਨਲੋਡ ਕਰ ਸਕਦੇ ਹੋ ਅਤੇ ਆਨਲਾਈਨ ਅਪਲਾਈ ਜਿਹੜਾ ਹੈਗਾ ਤੁਸੀਂ ਕਰ ਸਕਦੇ ਹੋ। ਦੀ ਗੱਲ ਕਰੀਏ ਤਾਂ ਵੱਖ-ਵੱਖ ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਪੀਜੀਟੀ ਪੋਲੀਟੀਕਲ ਸਾਇੰਸ ਦੀ ਪੋਸਟ ਆਊਟ ਕੀਤੀ ਗਈ ਹੈ, ਜਿਸ ਦੇ ਵਿੱਚ ਪੋਸਟ ਗ੍ਰੈਜੂਏਸ਼ਨ ਤੁਹਾਡੀ ਮੰਗੀ ਹੈ ਤੁਹਾਡੇ ਕੰਸਰਨ ਸਬਜੈਕਟ ਦੇ ਨਾਲ, ਵਿਦ ਪੰਜਾਹ ਪਰਸੈਂਟ ਮਾਰਕਸ ਨਾਲ ਤੁਸੀਂ ਜਿਹੜਾ ਹੈਗਾ ਉਹ ਆਪਣੀ ਕੁਆਲੀਫਿਕੇਸ਼ਨ ਕੰਪਲੀਟ ਕੀਤੀ ਹੋਈ ਹੈ, ਤਾਂ ਇਹਨਾਂ ਪੋਸਟਾਂ ਦੇ ਲਈ ਤੁਸੀਂ ਐਲੀਜੀਬਲ ਹੋ, ਇਹਨਾਂ ਪੋਸਟਾਂ ਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ। ਨੈਕਸਟ ਗੱਲ ਕਰੀਏ ਟੀਜੀਟੀ ਦੀ ਤੋਂ ਇੰਗਲਿਸ਼, ਪੰਜਾਬੀ ਅਤੇ ਹਿੰਦੀ ਦੀਆਂ ਟੀਜੀਟੀ ਦੀਆਂ ਪੋਸਟਾਂ ਆਊਟ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਗ੍ਰੈਜੂਏਸ਼ਨ ਮੰਗੀ ਹੈ ਤੁਹਾਡੀ with BEd and ਪੰਜਾਹ ਪਰਸੈਂਟ ਮਾਰਕਸ ਨਾਲ ਤੁਸੀਂ ਆਪਣੀ ਕੁਆਲੀਫਿਕੇਸ਼ਨ ਕੰਪਲੀਟ ਕੀਤੀ ਹੈ, ਤਾਂ ਇਹਨਾਂ ਪੋਸਟਾਂ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਨੈਕਸਟ ਗੱਲ ਕਰੀਏ ਤਾਂ ਟੀਜੀਟੀ ਮਿਊਜ਼ਿਕ ਦੀ ਪੋਸਟ ਆਊਟ ਕੀਤੀ ਹੈ, ਜਿਸ ਦੇ ਵਿੱਚ ਗ੍ਰੈਜੂਏਸ਼ਨ ਤੁਹਾਡੀ ਕਿਸੇ ਵੀ ਰੈਕੋਗਨਾਈਜ਼ ਯੂਨੀਵਰਸਿਟੀ ਦੁਆਰਾ ਜਿਹੜੀ ਹੈ ਉਹ ਮੰਗੀ ਗਈ ਹੈ। ਅਗਰ ਤੁਸੀਂ ਕਿਸ ਮਿਊਜ਼ਿਕ ਦੇ ਵਿੱਚ ਗ੍ਰੈਜੂਏਸ਼ਨ ਕੀਤੀ ਹੈ ਤਾਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਨੈਕਸਟ ਗੱਲ ਕਰੀਏ ਪੀਆਰਟੀ ਦੀ ਪੋਸਟ ਹੈ। ਗ੍ਰੈਜੂਏਸ਼ਨ ਜਿਹੜੀ ਹੈ ਤੁਹਾਡੀ ਬੈਚਲਰ ਡਿਗਰੀ ਮੰਗੀ ਹੈ ਐਟ ਲੀਸਟ ਪੰਜਾਹ ਪਰਸੈਂਟ ਮਾਰਕਸ ਨਾਲ ਕਿਸੇ ਵੀ ਰੈਕੋਗਨਾਈਜ਼ ਯੂਨੀਵਰਸਿਟੀ ਦੁਆਰਾ ਔਰ ਤੁਹਾਡੀ B E I two year diploma ਜਿਹੜਾ ਹੈਗਾ ਤੁਹਾਡਾ ਮੰਗਿਆ ਗਿਆ ਹੈਗਾ ਔਰ ਵਿਦ ਬੀਐਡ ਅਗਰ ਤੁਸੀਂ ਕੀਤੀ ਹੈ ਤਾਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਨੈਕਸਟ ਗੱਲ ਕਰੀਏ ਤਾਂ ਪੀਆਰਟੀ ਆਰਟ ਐਂਡ ਕਰਾਫਟ the post ਹੈ, ਜਿਸ ਦੇ ਵਿੱਚ higher secondary, intermediate, senior secondary examination with minimum four year full time diploma ਅਗਰ ਤੁਸੀਂ ਕੀਤਾ ਹੈ ਪੇਂਟਿੰਗ ਦੇ ਵਿੱਚ, ਫਾਈਨ ਫਾਈਨ ਆਰਟ ਦੇ ਵਿੱਚ ਕਿਸੇ ਵੀ ਰੈਕੋਗਨਾਈਜ਼ ਇੰਸਟੀਚਿਊਟ ਦੁਆਰਾ, ਜਾਂ ਤੁਸੀਂ ਗ੍ਰੈਜੂਏਸ਼ਨ ਕੀਤੀ ਹੈ with drawing and painting art, fine art ਦੇ ਵਿੱਚ minimum two year full time diploma ਕਿਸੇ ਵੀ ਰੈਕੋਗਨਾਈਜ਼ ਯੂਨੀਵਰਸਿਟੀ ਦੁਆਰਾ ਕੀਤਾ ਹੈ, ਤਾਂ ਇਹਨਾਂ ਪੋਸਟਾਂ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਫਰਦਰ ਡਿਟੇਲ ਦੀ ਗੱਲ ਕਰੀਏ ਤਾਂ ਪੀਆਰਟੀ ਦੀ ਪੋਸਟ ਜਿਹੜੀ ਹੈ ਉਹ ਆਊਟ ਕੀਤੀ ਹੈ। ਬੈਚਲਰ ਡਿਗਰੀ ਇਸ ਦੇ ਵਿੱਚ ਫਿਜ਼ੀਕਲ ਐਜੂਕੇਸ਼ਨ ਦੇ ਵਿੱਚ ਤੁਹਾਡੀ ਪੰਜਾਹ ਪਰਸੈਂਟ ਮਾਰਕਸ ਨਾਲ ਅਗਰ ਹੈ ਤਾਂ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਫਰਦਰ ਡਿਟੇਲ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਤੁਹਾਡੀ ਮੈਕਸਿਮਮ ਏਜ ਜੋ ਇਹਨਾਂ ਨੇ ਮੰਗੀ ਹੈ, ਫਰੈਸ਼ਰ ਕੈਂਡੀਡੇਟ ਦੇ ਲਈ ਚਾਲੀ ਸਾਲ ਔਰ ਐਕਸਪੀਰੀਅੰਸ ਕੈਂਡੀਡੇਟ ਦੇ ਲਈ ਸਤਵੰਜਾ ਈਅਰ ਜਿਹੜੀ ਹੈਗੀ ਆ ਉਹ ਏਜ ਇਹਨਾਂ ਨੇ ਮੰਗੀ ਹੈ। ਇਸ ਤੋਂ ਬਾਅਦ ਅਗਰ ਆਪਾਂ ਗੱਲ ਕਰੀਏ ਤਾਂ ਇਹਨਾਂ ਨੇ ਆਪਣੀ ਵੈਬਸਾਈਟ ਦਿੱਤੀ ਹੈ। ਤੁਸੀਂ ਇਸ ਵੈਬਸਾਈਟ ਤੇ ਜਾ ਕੇ ਇਸ ਨੋਟੀਫਿਕੇਸ਼ਨ ਨੂੰ ਡਾਊਨਲੋਡ ਕਰ ਸਕਦੇ ਹੋ ਔਰ ਰੀਡ ਕਰਨ ਤੋਂ ਬਾਅਦ ਹੀ ਤੁਸੀਂ ਅਪਲਾਈ ਜਿਹੜਾ ਉਹ ਕਰਨਾ ਹੋਏਗਾ। ਬਾਈ ਅਪ੍ਰੈਲ ਦੋ ਹਜ਼ਾਰ ਚੌਵੀ ਇਸ ਦੀ ਲਾਸਟ ਡੇਟ ਹੈ। ਇਸ ਤੋਂ ਪਹਿਲਾਂ ਪਹਿਲਾਂ ਤੁਸੀਂ ਜਿਹੜਾ ਹੈਗਾ ਉਹ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਹੋਏਗਾ। ਤੁਸੀਂ ਇਸ ਦੇ ਲਈ ਜੋ ਫੀਸ ਸਬਮਿਟ ਕਰਵਾਉਣੀ ਹੋਏਗੀ, ਡਿਮਾਂਡ ਡਰਾਫਟ ਦੇ ਦੁਆਰਾ ਤੁਸੀਂ ਫੀਸ ਸਬਮਿਟ ਕਰਵਾਉਣੀ ਹੋਏਗੀ। ਦੋ ਸੌ ਰੁਪਿਆ ਫੀ ਹੈ ਔਰ ਇਹ favour of Army Public School Tibri, payable at Tibri, Gurdaspur ਦੇ ਲਈ ਤੁਸੀਂ ਇੱਕ ਡਿਮਾਂਡ ਡਰਾਫਟ ਜਿਹੜਾ ਹੈਗਾ ਉਹ ਤਿਆਰ ਕਰਨਾ ਹੋਏਗਾ ਔਰ ਇਹ ਸੈਂਡ ਕਰਨਾ ਹੋਏਗਾ ਆਰਮੀ ਪਬਲਿਕ ਸਕੂਲ ਟਿਬਰੀ ਨੂੰ। ਔਰ ਉਸ ਤੋਂ ਬਾਅਦ ਇਸ ਦੀ ਇੰਟਰਵਿਊ ਹੋਏਗੀ ਆਰਮੀ ਪਬਲਿਕ ਸਕੂਲ ਟਿਬਰੀ ਕੈਂਟ ਗੁਰਦਾਸਪੁਰ ਦੇ ਵਿੱਚ ਹੀ ਇਸ ਦੀ ਇੰਟਰਵਿਊ ਜਿਹੜੀ ਹੈ ਤੁਹਾਡੀ ਰਹਿਣ ਵਾਲੀ ਹੈ। ਇਸ ਦੇ ਵਿੱਚ ਤੁਹਾਨੂੰ ਇੰਟਰਵਿਊ ਦੇ ਲਈ ਕੋਈ ਟੀਏਡੀਏ ਜਿਹੜਾ ਉਹ ਨਹੀਂ ਦਿੱਤਾ ਜਾਏਗਾ। ਅਗਰ ਪੋਸਟਾਂ ਦੀ ਗੱਲ ਕਰੀਏ ਤਾਂ ਇਹ ਪੋਸਟਾਂ ਜਿਹੜੀਆਂ ਨੇ ਉਹ ਟੀਚਿੰਗ ਸਟਾਫ ਦੀਆਂ ਪੋਸਟਾਂ ਨੇ army army public school Tibri mill station Gurdaspur ਦੀਆਂ। ਅਗਰ ਗੱਲ ਕਰੀਏ ਕਿ ਤੁਸੀਂ ਇਹ ਪੋਸਟਾਂ ਜਿਹੜੀਆਂ ਉਹ ਅਪਲਾਈ ਕਿਵੇਂ ਕਰਨੀਆਂ ਨੇ, ਤਾਂ ਇਸੇ ਹੀ ਨੋਟੀਫਿਕੇਸ਼ਨ ਦੇ ਨਾਲ ਇਹਨਾਂ ਨੇ ਇੱਕ ਪਰਫਾਰਮਾ ਜਿਹੜਾ ਹੈ ਉਹ ਆਪਣਾ ਅਟੈਚ ਕੀਤਾ। ਤੁਸੀਂ ਇਸ ਪਰਫਾਰਮੇ ਨੂੰ ਪੂਰਾ ਡਿਟੇਲ ਦੇ ਵਿੱਚ ਭਰ ਕੇ, ਪੂਰਾ ਸਹੀ ਅਤੇ ਸਟੀਕ ਜਾਣਕਾਰੀ ਭਰ ਕੇ ਤੁਸੀਂ ਜਿਹੜਾ ਹੈਗਾ ਸਬਮਿਟ ਜਿਹੜਾ ਹੈਗਾ ਉਹ ਕਰਵਾਉਣਾ ਹੋਏਗਾ ਔਰ ਉਸ ਤੋਂ ਬਾਅਦ ਤੁਹਾਨੂੰ ਈਮੇਲ ਦੁਆਰਾ ਹੀ ਫਰਦਰ ਜਿਹੜੀ ਹੈਗੀ ਆ ਉਹ ਇਨਫੋਰਮੇਸ਼ਨ ਇਹਨਾਂ ਦੁਆਰਾ ਦਿੱਤੀ ਜਾਏਗੀ। ਤੋ ਇਹ ਸੀ ਆਰਮੀ ਸਕੂਲ ਦੀਆਂ ਪੋਸਟਾਂ, ਕਾਫੀ ਅੱਛੀਆਂ ਪੋਸਟਾਂ ਨੇ। ਕੋਈ ਕੈਂਡੀਡੇਟ ਅਗਰ ਅਪਲਾਈ ਕਰਨਾ ਚਾਹੁੰਦਾ ਔਰ ਇਹਨਾਂ ਦੀ ਜੋ ਐਜੂਕੇਸ਼ਨ ਕੁਆਲੀਫਿਕੇਸ਼ਨ ਹੈ ਉਸ ਨੂੰ ਫੁੱਲਫਿਲ ਕਰਦਾ ਹੈ, ਤਾਂ ਜ਼ਰੂਰ ਇਹਨਾਂ ਪੋਸਟਾਂ ਦੇ ਲਈ ਤੁਸੀਂ ਅਪਲਾਈ ਕਰ ਸਕਦੇ। ਨੋਟੀਫਿਕੇਸ਼ਨ ਦੀ ਗੱਲ ਕਰੀਏ ਤਾਂ ਨੋਟੀਫਿਕੇਸ਼ਨ ਨੰਬਰ ਤੁਸੀਂ ਦੇਖ ਪਾ ਰਹੇ ਹੋ। ਤਾਂ ਇਸ ਨੋਟੀਫਿਕੇਸ਼ਨ ਦੇ ਅੰਡਰ ਪੋਸਟਾਂ ਆਊਟ ਕੀਤੀਆਂ ਗਈਆਂ ਨੇ, ਏਅਰਪੋਰਟਸ ਦੀਆਂ ਪੋਸਟਾਂ ਨੇ, ਖਾਸ ਕਰ ਦਿੱਲੀ ਏਅਰਪੋਰਟ ਤੇ ਕਾਫੀ ਅੱਛੀਆਂ ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਇਸ ਦੇ ਵਿੱਚ ਗਰਾਊਂਡ ਲੈਵਲ ਦੀਆਂ ਇਹ ਪੋਸਟਾਂ ਨੇ ਔਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਜੋ ਤੁਸੀਂ ਕਰਨਾ ਹੋਏਗਾ, ਛੇ ਮਾਰਚ ਦੋ ਹਜ਼ਾਰ ਚੌਵੀ ਤੋਂ ਇਸ ਦੀ ਰਜਿਸਟ੍ਰੇਸ਼ਨ ਜਿਹੜੀ ਆ ਉਹ ਸਟਾਰਟ ਹੋ ਚੁੱਕੀ ਹੈ ਔਰ ਇਸ ਦੀ ਜੋ ਲਾਸਟ ਡੇਟ ਰਹਿਣ ਵਾਲੀ ਹੈ ਉਹ ਬਾਈ ਮਈ ਦੋ ਹਜ਼ਾਰ ਚੌਵੀ ਇਸ ਦੀ ਲਾਸਟ ਡੇਟ ਰਹਿਣ ਵਾਲੀ ਹੈ। ਇਸ ਤੋਂ ਬਾਅਦ ਤੁਹਾਡਾ ਇੱਕ ਐਗਜ਼ਾਮ ਕੰਡਕਟ ਕਰਵਾਇਆ ਜਾਏਗਾ ਔਰ ਐਗਜ਼ਾਮ ਦਾ ਜੋ ਰਿਜ਼ਲਟ ਹੋਏਗਾ ਉਹ ਪੰਦਰਾਂ ਦਿਨਾਂ ਦੇ ਅੰਦਰ ਅੰਦਰ, ਮਤਲਬ ਐਗਜ਼ਾਮ ਤੋਂ ਬਾਅਦ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਤੁਹਾਡਾ ਰਿਜ਼ਲਟ ਵੀ ਆਊਟ ਕਰ ਦਿੱਤਾ ਜਾਏਗਾ। ਅਗਰ ਪੋਸਟਾਂ ਦੀ ਗੱਲ ਕਰੀਏ ਤਾਂ ਕਸਟਮਰ ਸਰਵਿਸ ਏਜੰਟ ਦੀਆਂ ਪੋਸਟਾਂ ਨੇ, ਜਿਸ ਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ। ਅਗਰ ਤੁਹਾਡੇ ਕੋਲੇ ਪਲੱਸ ਟੂ ਅਤੇ ਇਸ ਤੋਂ ਅਬਵ ਕੋਈ ਕੁਆਲੀਫਿਕੇਸ਼ਨ ਹੈ ਤਾਂ ਤੁਸੀਂ ਇਸ ਦੇ ਵਿੱਚ ਅਪਲਾਈ ਕਰ ਸਕਦੇ ਹੋ। ਏਜ ਲਿਮਿਟ ਦੀ ਗੱਲ ਕਰੀਏ ਤਾਂ ਮਿਨੀਮਮ ਅਠਾਰਾਂ ਸਾਲ ਅਤੇ ਮੈਕਸਿਮਮ ਤੁਹਾਡੀ ਤੀਹ ਸਾਲ ਅਗਰ ਏਜ ਹੈ ਤਾਂ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਕਾਫੀ ਅੱਛੀਆਂ ਪੋਸਟਾਂ ਨੇ, ਇੱਕ ਹਜ਼ਾਰ ਚੁਹੱਤਰ ਪੋਸਟਾਂ ਨੇ ਜੋ ਆਊਟ ਕੀਤੀਆਂ ਗਈਆਂ ਨੇ। ਅਗਰ ਸੈਲਰੀ ਦੀ ਗੱਲ ਕਰੀਏ ਤਾਂ ਪੱਚੀ ਹਜ਼ਾਰ ਤੋਂ ਲੈ ਕੇ ਪੈਂਤੀ ਹਜ਼ਾਰ ਤੱਕ ਦੀ ਸੈਲਰੀ ਤੁਹਾਡੀ ਜਿਹੜੀ ਹੈ ਉਹ ਇਸ ਦੇ ਵਿੱਚ ਰਹਿਣ ਵਾਲੀ ਹੈ। ਇਸ ਦੇ ਵਿੱਚ ਮੇਲ, ਫੀਮੇਲ, ਫਰੈਸ਼ਰ ਸਾਰੇ ਹੀ ਅਪਲਾਈ ਕਰ ਸਕਦੇ ਨੇ, ਠੀਕ ਹੈ। ਐਵੀਏਸ਼ਨ ਏਅਰਲਾਈਨ ਸਰਟੀਫਿਕੇਟ ਔਰ ਡਿਪਲੋਮਾ ਜਿਹੜਾ ਹੈਗਾ ਅਗਰ ਤੁਹਾਡੇ ਕੋਲੇ ਹੈ ਤਾਂ ਠੀਕ, ਲੇਕਿਨ ਇਹ ਰਿਕੁਆਇਰਡ ਨਹੀਂ ਹੈ। ਮਤਲਬ ਤੁਹਾਡੇ ਕੋਲੇ ਜੋ ਕੁਆਲੀਫਿਕੇਸ਼ਨ ਹੈ ਸਿਰਫ ਪਲੱਸ ਟੂ ਹੀ ਇਹਨਾਂ ਨੇ ਜਿਹੜੀ ਹੈ ਮੰਗੀ। ਅਗਰ ਤੁਹਾਡੇ ਕੋਲੇ ਪਲੱਸ ਟੂ ਹੈ ਤਾਂ ਤੁਸੀਂ ਇਹਨਾਂ ਪੋਸਟਾਂ ਦੇ ਲਈ ਡਾਇਰੈਕਟਲੀ ਅਪਲਾਈ ਜਿਹੜਾ ਹੈਗਾ ਆਨਲਾਈਨ ਜਾ ਕੇ ਉਹ ਕਰ ਸਕਦੇ ਹੋ, ਠੀਕ ਹੈ। ਔਰ plus two class result awaited candidate ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਮਤਲਬ ਉਹ ਕੈਂਡੀਡੇਟ ਜਿਨ੍ਹਾਂ ਨੇ ਹਜੇ ਪਲੱਸ ਟੂ ਕੀਤੀ ਹੈ ਲੇਕਿਨ ਉਹਨਾਂ ਦਾ ਰਿਜ਼ਲਟ ਨਹੀਂ ਆਇਆ, ਤਾਂ ਉਹ ਕੈਂਡੀਡੇਟ ਵੀ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਆ। ਇਹਨਾਂ ਪੋਸਟਾਂ ਦੇ ਲਈ ਇੱਕ ਐਗਜ਼ਾਮ ਕੰਡਕਟ ਕਰਵਾਇਆ ਜਾਏਗਾ, ਜਿਸ ਦੇ ਵਿੱਚ ਜਨਰਲ ਅਵੇਅਰਨੈਸ ਦੇ ਪੱਚੀ ਕੁਐਸਚਨ, ਐਵੀਏਸ਼ਨ ਨੌਲੇਜ, ਜੋ ਤੁਹਾਡੀ ਏਅਰਪੋਰਟ ਦੀ ਨੌਲੇਜ ਤੁਹਾਨੂੰ ਹੋਣੀ ਚਾਹੀਦੀ ਹੈ, ਉਸ ਦੇ ਰਿਲੇਟਡ ਤੁਹਾਡੀ ਤੁਹਾਡੇ ਕੋਲੇ ਨੌਲੇਜ ਹੋਣੀ ਚਾਹੀਦੀ ਹੈ, ਉਸ ਤੇ ਵੀ ਪੱਚੀ ਨੰਬਰਾਂ ਦੇ ਕੁਐਸਚਨ ਜਿਹੜੇ ਆ ਉਹ ਫਰੇਮ ਕੀਤੇ ਗਏ ਨੇ। ਇੰਗਲਿਸ਼ ਨੌਲੇਜ ਦੇ ਪੱਚੀ ਨੰਬਰ ਦੇ ਕੁਐਸਚਨ ਜਿਹੜੇ ਆਣਗੇ ਔਰ ਐਪਟੀਟਿਊਡ ਅਤੇ ਰੀਜ਼ਨਿੰਗ ਦੇ ਵੀ ਪੱਚੀ ਕੁਐਸਚਨ ਜਿਹੜੇ ਹੈਗੇ ਆ ਉਹ ਆਣਗੇ, ਪੱਚੀ ਨੰਬਰਾਂ ਦੇ ਹੀ ਕੁਐਸਚਨ ਹੋਣਗੇ। ਤਾਂ ਟੋਟਲ ਮਤਲਬ ਸੌ ਕੁਐਸਚਨ ਹੋਣਗੇ ਔਰ ਸੌ ਨੰਬਰਾਂ ਦੇ ਹੀ ਇਹ ਕੁਐਸਚਨ ਜਿਹੜੇ ਆ ਹੋਣਗੇ ਔਰ ਡੇਢ ਘੰਟਾ ਤੁਹਾਨੂੰ ਮਿਲੇਗਾ, ਨੱਬੇ ਮਿੰਟ ਤੁਹਾਨੂੰ ਮਿਲਣਗੇ ਇਸ ਐਗਜ਼ਾਮ ਨੂੰ ਕੰਡਕਟ ਜਿਹੜਾ ਹੈਗਾ ਉਹ ਕਰਵਾਉਣ ਦੇ ਲਈ। ਇਸ ਦੇ ਵਿੱਚ ਅੱਗੇ ਜੋ ਫਰਦਰ ਡਿਟੇਲ ਜਿਹੜੀ ਹੈ ਸਿਲੇਬਸ ਦੀ ਦਿੱਤੀ ਹੋਈ ਹੈ ਕਿ ਜਨਰਲ ਇੰਟੈਲੀਜੈਂਸ ਰੀਜ਼ਨਿੰਗ ਦੇ ਵਿੱਚ ਕਿਹੜੇ ਕਿਹੜੇ ਟੌਪਿਕ ਹੈ, ਜਨਰਲ ਇੰਗਲਿਸ਼ ਦੇ ਵਿੱਚ ਕਿਹੜੇ ਕਿਹੜੇ ਟੌਪਿਕ ਨੇ, ਜਨਰਲ ਅਵੇਅਰਨੈਸ ਦੇ ਵਿੱਚ ਕਿਹੜੇ ਕਿਹੜੇ ਟੌਪਿਕ ਨੇ ਅਤੇ ਐਵੀਏਸ਼ਨ ਨੌਲੇਜ ਦੇ ਵਿੱਚ ਤੁਸੀਂ ਕਿਹੜੇ ਕਿਹੜੀਆਂ ਚੀਜ਼ਾਂ ਪੜ੍ਹ ਕੇ ਜਾਣੀਆਂ, ਜਿਵੇਂ ਕਿ ਇੰਡੀਅਨ ਐਵੀਏਸ਼ਨ, ਏਅਰਪੋਰਟ ਦੇ ਨੇਮ ਹੋ ਗਏ, ਠੀਕ ਹੈ, ਜਿੰਨੀਆਂ ਵੀ ਟਰਮਸ ਯੂਜ਼ ਕੀਤੀਆਂ ਜਾਂਦੀਆਂ ਨੇ ਏਅਰਪੋਰਟ ਦੇ ਲਈ, ਠੀਕ ਹੈ, ਤਾਂ ਉਹ ਸਾਰੀਆਂ ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ ਨੇ। ਸੌ objective type multiple choice question ਆਣਗੇ, ਜਿਸ ਦੇ ਵਿੱਚ ਇੱਕ ਨੰਬਰ ਇੱਕ ਕੁਐਸਚਨ ਦਾ ਰਹਿਣ ਵਾਲਾ ਹੈ। ਪਲੱਸ ਟੂ ਲੈਵਲ ਦਾ ਤੁਹਾਡਾ ਇਹ ਐਗਜ਼ਾਮ ਕੰਡਕਟ ਹੋਏਗਾ, ਬਾਈਲਿੰਗੁਅਲ ਹੋਏਗਾ, ਮਤਲਬ ਇੰਗਲਿਸ਼ ਅਤੇ ਹਿੰਦੀ ਦੋਨਾਂ ਦੇ ਵਿੱਚ ਹੋਏਗਾ। ਕੋਈ ਨੈਗੇਟਿਵ ਮਾਰਕਿੰਗ ਇਸ ਦੇ ਵਿੱਚ ਨਹੀਂ ਹੈ। ਤੁਸੀਂ ਆਨਲਾਈਨ ਹੀ ਇਹ ਜਿਹੜਾ ਹੈਗਾ ਉਹ ਫਾਰਮ ਫਿਲ ਕਰਨਾ ਹੋਏਗਾ। ਤੁਸੀਂ ਇਹਨਾਂ ਦੇ ਆਫੀਸ਼ੀਅਲ ਵੈਬਸਾਈਟ ਤੇ ਜਾ ਕੇ ਮਤਲਬ ਜਿਹੜਾ ਹੈਗਾ ਇਹ ਨੋਟੀਫਿਕੇਸ਼ਨ ਵੀ ਡਾਊਨਲੋਡ ਕਰ ਸਕਦੇ ਹੋ ਅਤੇ ਆਨਲਾਈਨ ਜਿਹੜਾ ਹੈਗਾ ਉਹ ਅਪਲਾਈ ਵੀ ਕਰ ਸਕਦੇ ਹੋ। ਇਸ ਦੇ ਵਿੱਚ ਤੁਹਾਡੇ ਸੈਂਟਰ ਜਿਹੜੇ ਆ ਉਹ ਬਣਨੇ ਨੇ। ਅਗਰ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਚੰਡੀਗੜ੍ਹ ਦੇ ਵਿੱਚ ਅੰਮ੍ਰਿਤਸਰ, ਜਲੰਧਰ, ਚੰਡੀਗੜ੍ਹ, ਸ਼ਿਮਲਾ, ਇੱਥੇ ਜਿਹੜੇ ਹੈਗੇ ਆ ਤੁਹਾਡੇ ਇਹ ਐਗਜ਼ਾਮ ਦੇ ਸੈਂਟਰ ਵੀ ਜਿਹੜੇ ਆ ਉਹ ਬਣਨੇ ਨੇ। ਅਗਰ ਸਿਲੈਕਸ਼ਨ ਪ੍ਰੋਸੈਸ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਤੁਸੀਂ ਪਹਿਲਾਂ ਐਗਜ਼ਾਮ ਦੇ ਲਈ ਅਪੀਅਰ ਹੋਵੋਗੇ। ਐਗਜ਼ਾਮ ਤੁਹਾਡਾ ਅਗਰ ਕਲੀਅਰ ਹੁੰਦਾ ਤਾਂ ਫਿਰ ਤੁਹਾਨੂੰ ਜਿਹੜਾ ਹੈਗਾ ਉਹ ਇੰਟਰਵਿਊ ਦੇ ਲਈ ਬੁਲਾਇਆ ਜਾਏਗਾ ਔਰ ਇੰਟਰਵਿਊ ਚ ਕਲੀਅਰ ਹੋਣ ਤੋਂ ਬਾਅਦ ਤੁਹਾਨੂੰ ਇਹ ਪੋਸਟ ਜਿਹੜੀ ਹੈਗੀ ਹੈ ਉਹ ਆਫਰ ਕੀਤੀ ਜਾਏਗੀ। ਇਹਨਾਂ ਦੀ ਫਰਦਰ ਡਿਟੇਲ ਜਿਹੜੀ ਹੈ ਉਹ ਤੁਹਾਡੇ ਈਮੇਲ ਦੇ ਵਿੱਚ ਆਏਗੀ, ਇਸ ਕਰਕੇ ਤੁਸੀਂ ਈਮੇਲ ਜਿਹੜਾ ਹੈਗਾ ਉਹ ਆਪਣਾ ਚੈੱਕ ਕਰਦੇ ਰਹਿਣਾ। ਅਪਲਾਈ ਕਿਵੇਂ ਕਰਨਾ ਹੈ? ਤਾਂ ਆਨਲਾਈਨ ਹੀ ਅਪਲਾਈ ਕਰਨਾ ਹੈ। ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਹੈ ਜੋ, ਉਸ ਤੇ ਜਾ ਕੇ ਹੀ ਤੁਸੀਂ ਆਨਲਾਈਨ ਜਿਹੜਾ ਹੈਗਾ ਉਹ ਅਪਲਾਈ ਕਰਨਾ ਹੋਏਗਾ। ਬਾਈ ਮਈ ਦੋ ਹਜ਼ਾਰ ਚੌਵੀ ਇਸ ਦੀ ਲਾਸਟ ਡੇਟ ਜਿਹੜੀ ਰਹਿਣ ਵਾਲੀ ਹੈ। ਇਸ ਤੋਂ ਬਾਅਦ ਜਿਹੜੇ ਹੈਗੇ ਆ ਉਹ ਕਿਸੇ ਵੀ ਕਿਸਮ ਦੇ ਐਪਲੀਕੇਸ਼ਨ ਜਿਹੜੇ ਹੈਗੇ ਆ ਉਹ ਐਕਸੈਪਟ ਨਹੀਂ ਕੀਤੇ ਜਾਣਗੇ। ਅਗਰ ਫੀ ਦੀ ਗੱਲ ਕਰੀਏ ਤਾਂ ਤਿੰਨ ਸੌ ਪੰਜਾਹ ਰੁਪਏ ਇਸ ਦੀ ਜਿਹੜੀ ਹੈਗੀ ਆ ਉਹ ਫੀ ਰਹਿਣ ਵਾਲੀ ਹੈ। ਤੋਂ ਬਾਕੀ ਜਨਰਲ ਕੰਡੀਸ਼ਨਸ ਨੇ ਕੈਂਡੀਡੇਟਸ ਦੇ ਲਈ, ਇਹ ਤੁਸੀਂ ਫਰਦਰ ਖੁਦ ਵੀ ਮਤਲਬ ਜਿਹੜਾ ਹੈਗਾ ਇਹਨਾਂ ਦਾ ਅਫੀਸ਼ੀਅਲ ਨੋਟੀਫਿਕੇਸ਼ਨ ਡਾਊਨਲੋਡ ਕਰਕੇ ਭਰ ਸਕਦੇ ਹੋ। ਜੋ ਕੈਂਡੀਡੇਟ ਇਸ ਪੋਸਟ ਦੇ ਲਈ ਅਪਲਾਈ ਕਰਨਾ ਚਾਹੁੰਦੇ ਨੇ, ਉਹ ਜ਼ਰੂਰ ਇਸ ਦੇ ਲਈ ਅਪਲਾਈ ਕਰ ਸਕਦੇ ਨੇ। ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਦਿੱਤੀ ਹੋਈ ਹੈ, ਤੁਸੀਂ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਇਹ ਫਾਰਮ ਜਿਹੜਾ ਹੈਗਾ ਉਹ ਫਿਲ ਕਰ ਸਕਦੇ ਹੋ ਅਤੇ ਨੋਟੀਫਿਕੇਸ਼ਨ ਡਾਊਨਲੋਡ ਕਰ ਸਕਦੇ ਹੋ। ਤਾਂ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਤਾਂ thank you. ਤੋ ਨੋਟੀਫਿਕੇਸ਼ਨ ਦੀ ਗੱਲ ਕਰੀਏ ਤਾਂ ਨੋਟੀਫਿਕੇਸ਼ਨ ਦੇ ਨਾਲ ਇੱਕ ਪਰਫਾਰਮਾ ਤੁਹਾਨੂੰ ਅਟੈਚ ਕਰਕੇ ਦਿੱਤਾ ਹੈ, ਜਿਸ ਨੂੰ ਫਿਲ ਕਰਕੇ ਤੁਸੀਂ ਇਹਨਾਂ ਦੇ ਡਿਸਟ੍ਰਿਕਟ ਕੋਰਟ ਦੇ ਵਿੱਚ ਸਬਮਿਟ ਕਰਵਾਉਣਾ ਹੋਏਗਾ, ਜਿਵੇਂ ਕਿ name, father name, date of birth, category, educational qualification, address for the correspondence, experience ਜੋ ਤੁਹਾਡਾ ਰੈਲੇਵੈਂਟ ਫੀਲਡ ਨਾਲ ਹੈ ਔਰ ਮੋਬਾਈਲ ਨੰਬਰ, ਈਮੇਲ ਆਈਡੀ ਤੁਸੀਂ ਜ਼ਰੂਰ ਆਪਣਾ ਦੇਣਾ ਤਾਂ ਜੋ ਫਰਦਰ ਜਿਹੜੀ ਡਿਟੇਲ ਹੈ ਉਹ ਤੁਹਾਨੂੰ ਤੁਹਾਡੇ ਈਮੇਲ ਆਈਡੀ ਜਾਂ ਮੋਬਾਈਲ ਨੰਬਰ ਤੇ ਵੀ ਮਿਲ ਜੇ। ਹਾਲਾਂਕਿ ਇਹਨਾਂ ਦੀ ਫਰਦਰ ਡਿਟੇਲ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਤੇ ਹੀ ਦਿੱਤੀ ਜਾਂਦੀ ਹੈ। ਤੋ ਇਹ ਜੋ ਪਰਫਾਰਮਾ ਤੁਸੀਂ ਆਪਣਾ ਕੰਪਲੀਟ ਕਰੋਗੇ, ਇਸ ਪਰਫਾਰਮੇ ਨੂੰ Office of the District and Session Judge Moga ਦੇ ਲਈ ਤੁਸੀਂ ਜਿਹੜਾ ਉਹ ਸਬਮਿਟ ਕਰਵਾਉਣਾ ਹੋਏਗਾ। ਕੰਟਰੈਕਚੁਅਲ ਬੇਸਿਸ ਇਹ ਪੋਸਟਾਂ ਨੇ, ਜਿਸ ਦੇ ਵਿੱਚ ਤੁਸੀਂ ਇਸ ਪਰਫਾਰਮੇ ਨੂੰ ਫੁੱਲੀ ਕੰਪਲੀਟ ਕਰਨ ਤੋਂ ਬਾਅਦ ਆਪਣੀਆਂ ਜਿੰਨੀਆਂ ਵੀ ਟੈਸਟੀਮੋਨੀਅਲ ਨੇ ਉਹਨਾਂ ਨੂੰ ਅਟੈਸਟਡ ਕਰਕੇ proof of qualification, date of birth, category, ਜਿਸ ਵੀ ਕੈਟਾਗਰੀ ਨਾਲ ਤੁਸੀਂ ਬਿਲੋਂਗ ਕਰਦੇ ਹੋ, contact number, two passport size photograph ਵਗੈਰਾ ਸਾਰਾ ਕੁਝ ਅਟੈਚ ਕਰਕੇ ਤੁਸੀਂ Office of the District and Session Judge Moga ਨੂੰ ਸਬਮਿਟ ਕਰਵਾਉਣਾ ਹੋਏਗਾ। ਉਨੱਤੀ ਚਾਰ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਪਹਿਲਾਂ, ਪੰਜ ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਜਿਹੜਾ ਪਰਫਾਰਮਾ ਹੈ ਉਹ ਤੁਸੀਂ ਸਬਮਿਟ ਕਰਵਾਉਣਾ ਹੋਏਗਾ। ਅਗਰ ਪੋਸਟਾਂ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਲਿਫਟ ਆਪਰੇਟਰ ਦੀ ਪੋਸਟ ਹੈ ਔਨ ਕੰਟਰੈਕਚੁਅਲ ਬੇਸਿਸ ਤੇ, ਟੋਟਲ ਇੱਕ ਪੋਸਟ ਹੈ ਔਰ ਇਹ ਐਸਸੀ ਕੈਟਾਗਰੀ ਦੀ ਪੋਸਟ ਹੈ। ਹਾਲਾਂਕਿ ਬੀਸੀ ਵਾਲੇ ਵੀ ਇਸ ਦੇ ਵਿੱਚ ਜਾਂ ਬਾਕੀ ਕੈਟਾਗਰੀ ਵਾਲੇ ਵੀ ਜ਼ਰੂਰ ਅਪਲਾਈ ਕਰੋ, ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਐਸਸੀ ਕੈਟਾਗਰੀ ਦਾ ਕੈਂਡੀਡੇਟ ਐਲੀਜੀਬਲ ਨਾ ਹੋਣ ਤੇ ਇਸ ਪੋਸਟ ਨੂੰ ਜਿਹੜਾ ਹੈਗਾ ਉਹ ਸ਼ਿਫਟ ਵੀ ਕੀਤਾ ਜਾ ਸਕਦਾ ਹੈ। ਇਹਨਾਂ ਪੋਸਟਾਂ ਨੂੰ ਵਧਾਇਆ ਘਟਾਇਆ ਵੀ ਜਾ ਸਕਦਾ ਹੈ। ਸੈਲਰੀ ਤੁਹਾਨੂੰ ਗਵਰਨਮੈਂਟ ਨੋਰਮਸ ਦੇ ਅੰਡਰ ਹੀ ਦਿੱਤੀ ਜਾਏਗੀ। ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਮੈਟ੍ਰਿਕੂਲੇਸ਼ਨ ਤੁਹਾਡੀ ਹੋਣੀ ਚਾਹੀਦੀ ਹੈ ਕਿਸੇ ਵੀ ਰੈਕਗਨਾਈਜ਼ਡ ਬੋਰਡ ਯੂਨੀਵਰਸਿਟੀ ਦੁਆਰਾ, ਆਈਟੀਆਈ ਤੁਹਾਡੇ ਕੋਲੇ ਹੋਣੀ ਚਾਹੀਦੀ ਹੈ ਇਲੈਕਟ੍ਰੀਸ਼ੀਅਨ ਟ੍ਰੇਡ ਦੇ ਵਿੱਚ ਔਰ ਉਸ ਤੋਂ ਬਾਅਦ ਤੁਹਾਡੇ ਕੋਲੇ ਰੈਲੇਵੈਂਟ ਫੀਲਡ ਦੇ ਵਿੱਚ ਜਿਹੜਾ ਹੈਗਾ ਉਹ ਐਕਸਪੀਰੀਅੰਸ ਵੀ ਹੋਣਾ ਚਾਹੀਦਾ ਹੈ। ਇਸ ਦੇ ਵਿੱਚ ਮਿਨੀਮਮ ਏਜ ਤੁਹਾਡੀ ਅਠਾਰਾਂ ਸਾਲ ਔਰ ਮੈਕਸਿਮਮ ਏਜ ਜਿਹੜੀ ਹੈ ਤੁਹਾਡੀ ਉਹ ਸੈਂਤੀ ਸਾਲ ਜਿਹੜੀ ਹੈ ਉਹ ਰਹਿਣ ਵਾਲੀ। ਇਨਕੰਪਲੀਟ ਜੋ ਐਪਲੀਕੇਸ਼ਨਸ ਹੋਣਗੀਆਂ ਉਹਨਾਂ ਨੂੰ ਰਿਜੈਕਟ ਕਰ ਦਿੱਤਾ ਜਾਏਗਾ। ਫਰਦਰ ਡਿਟੇਲ ਦੀ ਗੱਲ ਕਰੀਏ ਤਾਂ after the date of submission ਤੁਹਾਡੀਆਂ ਐਪਲੀਕੇਸ਼ਨਸ ਰਿਜੈਕਟ ਕਰ ਦਿੱਤੀਆਂ ਜਾਣਗੀਆਂ। ਮਤਲਬ ਤੁਸੀਂ ਲਾਸਟ ਡੇਟ ਤੋਂ ਬਾਅਦ ਅਗਰ ਆਪਣੀ ਐਪਲੀਕੇਸ਼ਨ ਸਬਮਿਟ ਕਰਵਾਉਂਦੇ ਹੋ ਤਾਂ ਉਹਨਾਂ ਨੂੰ ਰਿਜੈਕਟ ਜਿਹੜਾ ਹੈਗਾ ਉਹ ਕਰ ਦਿੱਤਾ ਜਾਏਗਾ। ਸਿਲੈਕਟਡ ਕੈਂਡੀਡੇਟਸ ਦੀ ਇੱਕ ਲਿਸਟ ਜਿਹੜੀ ਹੈਗੀ ਆ ਉਹ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਤੇ, ਮੋਗਾ ਡਿਸਟ੍ਰਿਕਟ ਸੈਸ਼ਨ ਜੱਜ ਦੀ ਜੋ ਆਫੀਸ਼ੀਅਲ ਵੈਬਸਾਈਟ ਹੈ, ਇੱਕ ਪੰਜ ਦੋ ਹਜ਼ਾਰ ਚੌਵੀ ਨੂੰ ਇਹ ਲਿਸਟ ਜਿਹੜੀ ਆ ਉੱਤੇ ਜਿਹੜੀ ਆ ਉਹ ਅਪਲੋਡ ਕਰ ਦਿੱਤੀ ਜਾਏਗੀ ਅਤੇ ਤਿੰਨ ਪੰਜ ਦੋ ਹਜ਼ਾਰ ਚੌਵੀ ਨੂੰ ਤੁਹਾਡਾ ਜਿਹੜਾ ਹੈਗਾ ਉਹ ਇੰਟਰਵਿਊ ਰੱਖਿਆ ਗਿਆ ਜੁਡੀਸ਼ੀਅਲ ਕੋਰਟ ਕੰਪਲੈਕਸ ਮੋਗਾ ਦੇ ਵਿੱਚ। ਉਸ ਤੋਂ ਬਾਅਦ ਇਸ ਤੇ ਇੰਟਰਵਿਊ ਦੇ ਲਈ ਕੋਈ ਟੀਏਡੀਏ ਤੁਹਾਨੂੰ ਜਿਹੜਾ ਉਹ ਨਹੀਂ ਦਿੱਤਾ ਜਾਏਗਾ। ਫਰਦਰ ਡਿਟੇਲ ਤੁਸੀਂ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਤੇ ਜਾ ਕੇ ਇਹ ਨੋਟੀਫਿਕੇਸ਼ਨ ਡਾਊਨਲੋਡ ਕਰ ਸਕਦੇ ਹੋ। ਇਸ ਨੂੰ ਅੱਛੀ ਤਰ੍ਹਾਂ ਪੜ੍ਹ ਕੇ ਹੀ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਗਰ ਐਲੀਜੀਬਲ ਹੋ ਤਾਂ ਅਪਲਾਈ ਕਰ ਸਕਦੇ ਹੋ। ਤਾਂ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਤਾਂ thank you.